ਬਾਈ ਸਾਲ ਹੋ ਗਏ ਜੀ ਬਾਬਾ ਦੀਪ ਸਿੰਘ ਦੇ ਇੱਥੇ ਆਉਂਦਿਆਂ ਨੂੰ ਤੇ ਬਹੁਤ ਕਿਰਪਾ ਮਹਾਰਾਜ ਦੀ, ਜਿੱਥੇ ਵੀ ਜਾਈਦਾ ਹੈ ਇਹਨਾਂ ਦੇ ਚਰਨੀ ਲੱਗ ਕੇ ਜਾਈਦਾ ਆ, ਕੰਮ ਚੱਲਦਾ, ਦਿਹਾੜੀ ਲੱਗਦੀ ਆ, ਮਜ਼ਦੂਰ ਬੰਦੇ ਆ।
ਹੂੰ ਹੂੰ
ਬਾਕੀ ਇਹ ਆ ਵੀ ਇੱਥੇ ਜੋ ਵੀ ਚੀਜ਼ ਮੰਗੀ ਹੈ ਮਿਲ ਜਾਂਦੀ ਹੈ ਮਹਾਰਾਜ ਦੇ ਘਰੋਂ। ਬਹੁਤ ਸੁੱਖ ਮਿਲਦਾ ਆ, ਬਹੁਤ ਆਨੰਦ ਮਿਲਦਾ ਆ ਕੇ। ਸਾਰੇ ਪਿਆਰ ਕਰਦੇ ਆ, ਮੈਂਬਰ ਵੀ ਚੰਗੇ ਨੇ, ਬਹੁਤ ਵਧੀਆ ਨੇ। ਬਾਕੀ ਬਾਬਾ ਦੀਪ ਸਿੰਘ ਦਾ ਆਸ਼ੀਰਵਾਦ ਆ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਪੁੱਛਦੀਆਂ ਜੀ ਇੱਥੇ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ।
ਅ, ਕੋਈ ਤੁਹਾਡੀ ਮੀਨਸ ਸੁੱਖ ਮੰਗੀ ਹੋਵੇ ਇੱਥੇ ਜਾਂ ਕਹਿ ਲਓ ਅ, ਮੰਗਤ ਮ- ਮੰਗੀ ਹੋਵੇ ਹਨਾ, ਵੀ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ ਹੋਵੇ ਤੇ ਪੂਰੀ ਹੋਈ ਹੋਵੇ?
ਹਾਂਜੀ, ਬਾਬਾ ਜੀ ਦੇ ਅੱਗੇ ਅਰਦਾਸ ਮੰਗੀ ਆ, ਆਂਟੀ ਦੇ ਤਿੰਨ ਆਪਰੇਸ਼ਨ ਹੋਏ ਆ ਜੀ।
ਅੱਛਾ ਜੀ।
ਮਹਾਰਾਜ ਨੇ ਬਚਾਏ, ਉਹਨਾਂ ਦੀ ਰੱਖੋ ਠੀਕ ਆ, ਉਹਨਾਂ ਦੇ ਆਸ਼ੀਰਵਾਦ ਨਾਲ ਬਿਲਕੁਲ ਸਹੀ ਹੈ ਜੀ।
ਵਾਹਿਗੁਰੂ। ਹੂੰ ਹੁਣ ਬਿਲਕੁਲ ਠੀਕ ਨੇ?
ਹਾਂਜੀ।
ਕਿੰਨਾ ਕੁ ਯਾਨੀ ਕਿ ਵਿਸ਼ਵਾਸ ਹੈ ਬਾਬਾ ਜੀ ਦੇ ਵੱਧ ਗਿਆ, ਹੁਣ ਤੁਸੀਂ ਭਾਵੁਕ ਵੀ ਹੋ ਰਹੇ ਹੋ ਵੀ ਇੰਨਾ ਕੁ ਯਕੀਨ ਹੈ ਹਨਾ ਉਹਨਾਂ ਉੱਤੇ ਵੀ ਜਦੋਂ ਉਹਨਾਂ ਦੀ ਉਸਤਤ ਬਾਰੇ ਸੋਚਦੇ ਆ ਅੱਖਾਂ 'ਚ ਹੰਝੂ ਆ ਜਾਂਦੇ ਨੇ।
ਬਾਬਾ ਜੀ ਬਾਰੇ ਸੋਚਦੇ ਆ ਜੀ ਅਸੀਂ, ਜਿੰਨੇ ਇਹਨਾਂ ਨੇ ਦੁੱਖ ਕੱਟੇ ਆ, ਸਾਡੇ ਦੁਨੀਆ 'ਚ ਕੋਈ ਸਿੱਖ ਇੰਨਾ ਦੁੱਖ ਕੱਟ ਨਹੀਂ ਸਕਦਾ। ਸਾਡੇ ਸਿੱਖਾਂ ਪਿੱਛੇ ਬਾਬਾ ਦੀਪ ਸਿੰਘ ਨੇ ਬਹੁਤ ਬੜੀ ਕੁਰਬਾਨੀ ਦਿੱਤੀ ਆ, ਬਹੁਤ ਅਸੀਸਾਂ ਦਿੱਤੀਆਂ ਮਹਾਰਾਜ ਨੇ ਸਾਰਿਆਂ ਨੂੰ। ਇਹੋ ਜਿਹਾ ਕਸ਼ਟ ਕੋਈ ਨਹੀਂ ਕੱਟ ਸਕਦਾ।
ਵਾਹਿਗੁਰੂ ਜੀ, ਰੋਵੋ ਨਾ ਹਨਾ ਮਿਸ, ਚਲੋ ਆਪਾਂ ਐਡੇ ਪਵਿੱਤਰ ਦਰਬਾਰ ਦੇ ਉੱਤੇ ਖੜੇ ਆ ਤੇ ਮਿਸ ਉਹ ਤਾਂ ਚਾਹੁੰਦੇ ਨਹੀਂ ਕਿ ਉਹਨਾਂ ਦੀ ਸੰਗਤ ਕੋਈ ਉਦਾਸ ਹੋਵੇ ਹਨਾ, ਕੋਈ ਦੁਖੀ ਹੋਵੇ।
ਹਾਂਜੀ, ਉਹ ਨਹੀਂ ਗੱਲ ਹੈਗੀ, ਮਤਲਬ ਭਾਵੁਕ ਤਾਂ ਹੁੰਦੇ ਆ ਨਾ, ਮਤਲਬ ਸਾਡਾ ਕੋਈ ਹੈ ਨਹੀਂਗਾ, ਸਾਡੀ ਕੋਈ ਬਾਂਹ ਨਹੀਂ ਫੜਦਾ, ਬਾਬਾ ਦੀਪ ਸਿੰਘ ਹੀ ਫੜਦਾ ਜੀ।
ਉਹ ਕਹਿੰਦੇ ਨੇ ਜਿਹਦਾ ਕੋਈ ਨਹੀਂ ਹੁੰਦਾ ਨਾ, ਬਾਬਾ ਦੀਪ ਸਿੰਘ ਉਹਦੀ ਆਪ ਰੱਖਿਆ ਕਰਦੇ ਨੇ, ਉਹਨੂੰ ਆਪ ਹੱਥ ਫੜਦੇ ਨੇ ਉਹਨਾਂ ਦਾ।
ਹਾਂਜੀ, ਆਪ ਹੱਥ ਫੜਦੇ ਜੀ, ਮਹਾਰਾਜ ਦੀ ਕਿਰਪਾ ਇੰਨੀ। ਲੋਕ ਤਾਂ ਕਹਿੰਦੇ ਆ ਵੀ ਇੱਦਾਂ ਜੀ ਉੱਦਾਂ ਨਹੀਂ, ਪਰ ਜੋ ਸਾਨੂੰ ਵਿਸ਼ਵਾਸ ਬਾਬਾ ਦੀਪ ਸਿੰਘ ਤੇ ਆ, ਕਿਸੇ ਤੇ ਨਹੀਂ। ਬਾਕੀ ਸਾਰੇ ਗੁਰਸਿੱਖ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਸਾਹਿਬ ਜੀ ਬਹੁਤ ਵਧੀਆ ਸੰਗਤ ਨੂੰ ਮੈਂਬਰ ਵੀ ਲਗਾਏ ਨੇ। ਕਰਤਾਰਪੁਰ ਵੀ ਪਰਸੋਂ ਜਾ ਕੇ ਆਏ ਆ, ਬਹੁਤ ਵਧੀਆ ਦਰਸ਼ਨ ਹੋਏ ਮਹਾਰਾਜ ਦੇ।
ਹੂੰ ਤੇ ਹੁਣ ਅ, ਤੁਹਾਡੇ ਮਿਸ ਵਾਈਫ ਕਿਸ ਤਰੀਕਾ ਠੀਕ ਨੇ? ਬਿਲਕੁਲ ਠੀਕ?
ਬਹੁਤ ਵਧੀਆ ਜੀ, ਕਿਰਪਾ ਮਹਾਰਾਜ ਜੀ ਦੀ। ਸੱਚ ਨਹੀਂ, ਉਹ ਨਹੀਂ ਆ ਸਕਦੇ ਹਾਲੇ, ਜਦੋਂ ਆਉਣਗੇ ਫਿਰ ਲੈ ਕੇ ਆਵਾਂਗੇ ਜੀ।
ਉਹ ਵੀ ਆਉਂਦੇ ਨੇ ਇੱਥੇ?
ਵੈਸੇ ਪਹਿਲਾਂ ਆਉਂਦੇ ਰਹੇ ਆ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ?
ਸੰਗਤਾਂ ਨੂੰ ਇਹ ਕਹਿਣਾ ਚਾਹੂੰਗੇ ਵੀ ਗੁਰੂ ਮਹਾਰਾਜ ਨਾਲ ਜੁੜੋ, ਕਿਰਤ ਕਮਾਓ, ਅੰਮ੍ਰਿਤ ਛਕੋ, ਵੰਡ ਛਕੋ। ਜਿਹੜੇ ਅੱਜ ਕੱਲ੍ਹ ਦੇ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਕੋਈ ਵੀ ਨਸ਼ਾ ਤਿਆਗਣਾ ਚਾਹੀਦਾ ਆ, ਕੋਈ ਵੀ ਨਸ਼ਾ ਨਹੀਂ ਕਰਨਾ ਚਾਹੀਦਾ।
ਹੂੰ
ਗੁਰੂ ਦੇ ਲੜ ਲੱਗਣਾ ਚਾਹੀਦਾ, ਅੰਮ੍ਰਿਤ ਛਕਣਾ ਚਾਹੀਦਾ ਆ, ਗੁਰੂ ਦੇ ਨਾਲ ਲੱਗੋ।
ਠੀਕ।
ਬਾਕੀ ਬਾਬਾ ਦੀਪ ਸਿੰਘ ਦਾ ਆਸ਼ੀਰਵਾਦ ਆ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਪੁੱਛਦੀਆਂ ਜੀ ਇੱਥੇ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ।
ਅ, ਕੋਈ ਤੁਹਾਡੀ ਮੀਨਸ ਸੁੱਖ ਮੰਗੀ ਹੋਵੇ ਇੱਥੇ ਜਾਂ ਕਹਿ ਲਓ ਅ, ਮੰਗਤ ਮ- ਮੰਗੀ ਹੋਵੇ ਹਨਾ, ਵੀ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ ਹੋਵੇ ਤੇ ਪੂਰੀ ਹੋਈ ਹੋਵੇ?
ਹਾਂਜੀ, ਬਾਬਾ ਜੀ ਅੱਗੇ ਅਰਦਾਸ ਮੰਗੀ ਆ, ਆਂਟੀ ਦੇ ਤਿੰਨ ਆਪਰੇਸ਼ਨ ਹੋਏ ਆ ਜੀ।
ਅੱਛਾ ਜੀ।
ਮਹਾਰਾਜ ਨੇ ਬਚਾਏ, ਉਹਨਾਂ ਦੀ ਰੱਖੋ ਠੀਕ ਆ, ਉਹਨਾਂ ਦੇ ਆਸ਼ੀਰਵਾਦ ਨਾਲ ਬਿਲਕੁਲ ਸਹੀ ਹੈ ਜੀ।
ਵਾਹਿਗੁਰੂ। ਹੂੰ ਹੁਣ ਬਿਲਕੁਲ ਠੀਕ ਨੇ?
ਹਾਂਜੀ।
ਕਿੰਨਾ ਕੁ ਯਾਨੀ ਕਿ ਵਿਸ਼ਵਾਸ ਬਾਬਾ ਜੀ ਦੇ ਵੱਧ ਗਿਆ, ਹੁਣ ਤੁਸੀਂ ਭਾਵੁਕ ਵੀ ਹੋ ਰਹੇ ਹੋ ਵੀ ਇੰਨਾ ਕੁ ਯਕੀਨ ਹੈ ਨਾ ਉਹਨਾਂ ਉੱਤੇ ਵੀ ਜਦੋਂ ਉਹਨਾਂ ਦੀ ਉਸਤਤ ਬਾਰੇ ਸੋਚਦੇ ਆ ਅੱਖਾਂ 'ਚ ਹੰਝੂ ਆ ਜਾਂਦੇ ਨੇ।
ਬਾਬਾ ਜੀ ਬਾਰੇ ਸੋਚਦੇ ਆ ਜੀ ਅਸੀਂ, ਜਿੰਨੇ ਇਹਨਾਂ ਨੇ ਦੁੱਖ ਕੱਟੇ ਆ, ਸਾਡੇ ਦੁਨੀਆ 'ਚ ਕੋਈ ਸਿੱਖ ਇੰਨਾ ਦੁੱਖ ਕੱਟ ਨਹੀਂ ਸਕਦਾ। ਸਾਡੇ ਸਿੱਖਾਂ ਪਿੱਛੇ ਬਾਬਾ ਦੀਪ ਸਿੰਘ ਨੇ ਬਹੁਤ ਬੜੀ ਕੁਰਬਾਨੀ ਦਿੱਤੀ ਆ, ਬਹੁਤ ਅਸੀਸਾਂ ਦਿੱਤੀਆਂ ਮਹਾਰਾਜ ਨੇ ਸਾਰਿਆਂ ਨੂੰ। ਇਹੋ ਜਿਹਾ ਕਸ਼ਟ ਕੋਈ ਨਹੀਂ ਕੱਟ ਸਕਦਾ।
Waheguru ji, ਰੋਵੋ ਨਾ ਹੈ ਨਾ ਮਿਸ, ਚਲੋ ਆਪਾਂ ਐਡੇ ਪਵਿੱਤਰ ਦਰਬਾਰ ਦੇ ਉੱਤੇ ਖੜੇ ਆ ਤੇ ਮਿਸ ਉਹ ਤਾਂ ਚਾਹੁੰਦੇ ਨਹੀਂ ਕਿ ਉਹਨਾਂ ਦੀ ਸੰਗਤ ਕੋਈ ਉਦਾਸ ਹੋਵੇ ਹਨਾ, ਕੋਈ ਦੁਖੀ ਹੋਵੇ।
ਹਾਂਜੀ, ਉਹ ਨਹੀਂ ਗੱਲ ਹੈਗੀ, ਮਤਲਬ ਭਾਵੁਕ ਤਾਂ ਹੁੰਦੇ ਆ ਨਾ, ਮਤਲਬ ਸਾਡਾ ਕੋਈ ਹੈ ਨਹੀਂਗਾ, ਸਾਡੀ ਕੋਈ ਬਾਂਹ ਨਹੀਂ ਫੜਦਾ, ਬਾਬਾ ਦੀਪ ਸਿੰਘ ਹੀ ਫੜਦਾ ਜੀ।
ਉਹ ਕਹਿੰਦੇ ਨੇ ਜਿਹਦਾ ਕੋਈ ਨਹੀਂ ਹੁੰਦਾ ਨਾ, ਬਾਬਾ ਦੀਪ ਸਿੰਘ ਉਹਦੀ ਆਪ ਰੱਖਿਆ ਕਰਦੇ ਨੇ, ਉਹਨੂੰ ਆਪ ਹੱਥ ਫੜਦੇ ਨੇ ਉਹਨਾਂ ਦੇ।
ਹਾਂਜੀ, ਆਪ ਹੱਥ ਫੜਦੇ ਜੀ, ਮਹਾਰਾਜ ਦੀ ਕਿਰਪਾ ਇੰਨੀ। ਲੋਕ ਤਾਂ ਕਹਿੰਦੇ ਆ ਵੀ ਇੱਦਾਂ ਜੀ ਉੱਦਾਂ ਨਹੀਂ, ਪਰ ਜੋ ਸਾਨੂੰ ਵਿਸ਼ਵਾਸ ਬਾਬਾ ਦੀਪ ਸਿੰਘ ਤੇ ਆ, ਕਿਸੇ ਤੇ ਨਹੀਂ। ਬਾਕੀ ਸਾਰੇ ਗੁਰਸਿੱਖ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਸਾਹਿਬ ਜੀ ਬਹੁਤ ਵਧੀਆ ਸੰਗਤ ਨੂੰ ਮੈਂਬਰ ਵੀ ਲਗਾਏ ਨੇ। ਕਰਤਾਰਪੁਰ ਵੀ ਪਰਸੋਂ ਜਾ ਕੇ ਆਏ ਆ, ਬਹੁਤ ਵਧੀਆ ਦਰਸ਼ਨ ਹੋਏ ਮਹਾਰਾਜ ਦੇ।
ਹੂੰ ਤੇ ਹੁਣ ਅ, ਤੁਹਾਡੇ ਮਿਸ ਵਾਈਫ ਕਿਸ ਤਰੀਕੇ ਠੀਕ ਨੇ? ਬਿਲਕੁਲ ਠੀਕ?
ਬਹੁਤ ਵਧੀਆ ਜੀ, ਕਿਰਪਾ ਮਹਾਰਾਜ ਜੀ ਦੀ। ਸੱਚ ਨਹੀਂ, ਉਹ ਨਹੀਂ ਆ ਸਕਦੇ ਹਾਲੇ, ਜਦੋਂ ਆਉਣਗੇ ਫਿਰ ਲੈ ਕੇ ਆਵਾਂਗੇ ਜੀ।
ਉਹ ਵੀ ਆਉਂਦੇ ਨੇ ਇੱਥੇ?
ਵੈਸੇ ਪਹਿਲਾਂ ਆਉਂਦੇ ਰਹੇ ਆ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ?
ਸੰਗਤਾਂ ਨੂੰ ਇਹ ਕਹਿਣਾ ਚਾਹੂੰਗੇ ਵੀ ਗੁਰੂ ਮਹਾਰਾਜ ਨਾਲ ਜੁੜੋ, ਕਿਰਤ ਕਮਾਓ, ਅੰਮ੍ਰਿਤ ਛਕੋ, ਵੰਡ ਛਕੋ। ਜਿਹੜੇ ਅੱਜ ਕੱਲ੍ਹ ਦੇ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਕੋਈ ਵੀ ਨਸ਼ਾ ਤਿਆਗਣਾ ਚਾਹੀਦਾ ਆ, ਕੋਈ ਵੀ ਨਸ਼ਾ ਨਹੀਂ ਕਰਨਾ ਚਾਹੀਦਾ।
ਹੂੰ
ਗੁਰੂ ਦੇ ਲੜ ਲੱਗਣਾ ਚਾਹੀਦਾ, ਅੰਮ੍ਰਿਤ ਛਕਣਾ ਚਾਹੀਦਾ ਆ, ਗੁਰੂ ਦੇ ਨਾਲ ਲੱਗੋ।
ਠੀਕ।